ਆਪਣੇ ਆਪ ਦੇ ਵਿੱਚ ਇਹ ਤਸਵੀਰਾਂ ਜਾਂ ਜਿਹੜੀਆਂ ਸ਼ਤਰੰਜ ਦੇ ਮੋਹਰੇ ਨੇ, ਆਪਣੇ ਆਪ ਦੇ ਵਿੱਚ ਇਸ ਤਰ੍ਹਾਂ ਲੱਗਦੇ ਨੇ ਜੇਕਰ ਹੁਣੇ ਬੋਲੇ ਤਾਂ ਹੁਣੇ ਬੋਲੇ। ਸਭ ਤੋਂ ਪਹਿਲੇ ਦੇਖ ਰਹੇ ਹੋ ਤਾਂ ਇਹ ਸ਼ਤਰੰਜ ਕੋਈ ਆਮ ਸ਼ਤਰੰਜ ਨਹੀਂ ਹੈ। ਇਹ ਸ਼ਤਰੰਜ ਦੇ ਬਾਰੇ ਆਪਾਂ ਜ਼ਰੂਰ ਗੱਲ ਕਰਾਂਗੇ, ਕਿਉਂਕਿ ਇਹ ਸ਼ਤਰੰਜ ਪੋਰਸ ਤੇ ਐਲੈਗਜ਼ੈਂਡਰ, ਦੋ ਜਿਹੜੇ ਇੱਕ ਵੱਡੇ ਮਹਾਰਥੀ ਆਪਣੇ ਆਪ ਦੇ ਵਿੱਚ ਜਾਣੇ ਜਾਂਦੇ ਨੇ ਇਤਿਹਾਸ ਦੇ ਵਿੱਚ, ਜਿਨ੍ਹਾਂ ਦੇ ਨਾਮ ਦਰਜ ਨੇ, ਉਹਨਾਂ ਦੇ ਉੱਪਰ ਬਣਾਈ ਗਈ ਹੈ। ਤਾਂ ਉਹਨਾਂ ਦੀ ਜਿਹੜੀਆਂ ਮੂਰਤੀਆਂ ਨੇ, ਉਹ ਹੂਬਹੂ ਬਣਾਈਆਂ ਗਈਆਂ ਨੇ।
ਔਰ ਸ਼ਤਰੰਜ ਅੰਮ੍ਰਿਤਸਰ ਦੀ ਹੀ ਫੇਮਸ ਹੈ ਸਾਰੇ ਵਰਲਡ ਦੇ ਵਿੱਚ। ਅਗਰ ਕੋਈ ਲਗਜ਼ਰੀ ਸੈੱਟ ਜਾਂ ਸ਼ਤਰੰਜ ਕੋਈ ਗੋਰੇ ਜਾਂ ਬਾਹਰ ਦੀਆਂ ਕੰਟਰੀਆਂ ਤੁਸੀਂ ਦੇਖੋਗੇ, ਉਹ ਸਿਰਫ ਤੇ ਸਿਰਫ ਅੰਮ੍ਰਿਤਸਰ ਦੀ ਬਣੀ ਹੋਏਗੀ। ਵਰਲਡ ਰਿਕਾਰਡ ਬਣਾਏ ਵਰਲਡ ਸਮੋਲੈਸਟ ਚੈਸ ਦੇ, ਫਿਰ ਬਲਬ ਦੇ ਵਿੱਚ ਚੈਸ ਬਣਾਈ, ਫਿਰ ਮੈਂ ਸ਼ਤਰੰਜ ਜਿਹੜੀ ਹੈ ਬੋਤਲ ਦੇ ਵਿੱਚ ਬਣਾਈ, ਸੂਈ ਦੇ ਨੱਕੇ ਦੇ ਵਿੱਚ ਦੀ ਚੈਸ ਬਣਾਈ। ਇਹ ਸਾਰੇ ਰਿਕਾਰਡ ਬਣਾਏ, ਫਿਰ ਕਿਤਾਬਾਂ ਦੇ ਵਿੱਚ ਆਏ, ਫਿਰ ਪੰਜਾਬ ਸਰਕਾਰ ਵੱਲੋਂ ਮੈਨੂੰ ਸਟੇਟ ਅਵਾਰਡ ਮਿਲਿਆ। ਫਿਰ ਇੱਦਾਂ ਜਿੱਦਾਂ ਜਿੱਦਾਂ ਮੈਨੂੰ ਲੋਕਾਂ ਨੇ ਮੇਰਾ ਹੌਸਲਾ ਵਧਾਇਆ, ਮੈਨੂੰ ਸ਼ਾਬਾਸ਼ੀ ਦਿੱਤੀ, ਆਪਾਂ ਅੱਗੇ ਕੰਮ ਕਰਦੇ ਰਹੇ।
ਕਹਿੰਦੇ ਨੇ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਦਿਮਾਗ ਵਾਲੀ ਜੇਕਰ ਕੋਈ ਗੇਮ ਹੈ ਤਾਂ ਉਹ ਹੈ ਸ਼ਤਰੰਜ, ਜਿਸ ਨੂੰ ਇੰਗਲਿਸ਼ ਦੇ ਵਿੱਚ ਚੈਸ ਵੀ ਕਹਿੰਦੇ ਨੇ। ਪਰ ਇਸ ਨੂੰ ਬਣਾਉਣ ਵਾਲੇ ਜਿਹੜੇ ਕਾਰੀਗਰ ਨੇ, ਉਹ ਉਸ ਤੋਂ ਵੀ ਜ਼ਿਆਦਾ ਦਿਮਾਗ ਵਾਲੇ ਚਾਹੀਦੇ ਹੁੰਦੇ ਨੇ, ਕਿਉਂਕਿ ਇਹਨੂੰ ਹਰ ਕੋਈ ਜਿਹੜਾ ਵਿਅਕਤੀ ਹੈ ਉਹ ਨਹੀਂ ਬਣਾ ਸਕਦਾ। ਤਾਂ ਅੱਜ ਅਸੀਂ ਇੱਕ ਐਸੇ ਸਟਾਲ 'ਤੇ ਪਹੁੰਚੇ ਹਾਂ ਜਿੱਥੇ ਤੁਹਾਨੂੰ ਸ਼ਤਰੰਜ ਦੀਆਂ ਵੱਖਰੀਆਂ ਵੱਖਰੀਆਂ ਜਿਹੜੀਆਂ ਤਸਵੀਰਾਂ ਨੇ ਉਹ ਸਾਂਝੀਆਂ ਕਰਾਂਗੇ। ਤੇ ਆਪਣੇ ਆਪ ਦੇ ਵਿੱਚ ਇਹ ਤਸਵੀਰਾਂ ਜਾਂ ਜਿਹੜੀਆਂ ਸ਼ਤਰੰਜ ਦੇ ਮੋਹਰੇ ਨੇ, ਆਪਣੇ ਆਪ ਦੇ ਵਿੱਚ ਇਸ ਤਰ੍ਹਾਂ ਲੱਗਦੇ ਨੇ ਜੇਕਰ ਹੁਣੇ ਬੋਲੇ ਤਾਂ ਹੁਣੇ ਬੋਲੇ। ਜਿਸ ਤਰ੍ਹਾਂ ਇੱਕ ਵਿਅਕਤੀ ਦੀ ਪੂਰੀ ਤਸਵੀਰ ਹੈ, ਉਹ ਇੱਕ ਸ਼ਤਰੰਜ ਦੇ ਮੋਹਰੇ ਦੇ ਵਿੱਚ ਉਤਾਰਨੀ ਆਪਣੇ ਆਪ ਦੇ ਵਿੱਚ ਇੱਕ ਬੇਹੱਦ ਵੱਡੀ ਕਲਾ ਹੈ। ਤਾਂ ਇਹ ਜਿਹੜੀ ਸ਼ਤਰੰਜ ਤੁਸੀਂ ਇਸ ਵੇਲੇ ਸਭ ਤੋਂ ਪਹਿਲੇ ਦੇਖ ਰਹੇ ਹੋ, ਤਾਂ ਇਹ ਸ਼ਤਰੰਜ ਕੋਈ ਆਮ ਸ਼ਤਰੰਜ ਨਹੀਂ ਹੈ। ਇਹ ਸ਼ਤਰੰਜ ਦੇ ਬਾਰੇ ਆਪਾਂ ਜ਼ਰੂਰ ਗੱਲ ਕਰਾਂਗੇ, ਕਿਉਂਕਿ ਇਹ ਸ਼ਤਰੰਜ ਪੋਰਸ ਤੇ ਐਲੈਗਜ਼ੈਂਡਰ, ਦੋ ਜਿਹੜੇ ਇੱਕ ਵੱਡੇ ਮਹਾਰਥੀ ਆਪਣੇ ਆਪ ਦੇ ਵਿੱਚ ਜਾਣੇ ਜਾਂਦੇ ਨੇ ਇਤਿਹਾਸ ਦੇ ਵਿੱਚ, ਜਿਨ੍ਹਾਂ ਦੇ ਨਾਮ ਦਰਜ ਨੇ, ਉਹਨਾਂ ਦੇ ਉੱਪਰ ਬਣਾਈ ਗਈ ਹੈ। ਤਾਂ ਉਹਨਾਂ ਦੀ ਜਿਹੜੀਆਂ ਮੂਰਤੀਆਂ ਨੇ, ਉਹ ਹੂਬਹੂ ਬਣਾਈਆਂ ਗਈਆਂ ਨੇ। ਤਾਂ ਜਿਹੜੇ ਸ਼ਤਰੰਜ ਦੇ ਸ਼ੌਕੀਨ ਨੇ, ਉਹ ਇਸ ਨੂੰ ਦੇਖ ਕੇ ਆਪਣੇ ਆਪ ਦੇ ਵਿੱਚ ਜ਼ਰੂਰ ਸੋਚਦੇ ਹੋਣਗੇ ਕਿ ਇਹ ਸ਼ਤਰੰਜ ਮੇਰੇ ਕੋਲ ਜ਼ਰੂਰ ਹੋਵੇ। ਤਾਂ ਇਸ ਦੇ ਨਾਲ ਕਈ ਹੋਰ ਸ਼ਤਰੰਜ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਇਹ ਜਿਹੜੀ ਸ਼ਤਰੰਜ ਤੁਸੀਂ ਦੇਖ ਰਹੇ ਹੋ, ਇਸ ਨੂੰ ਮੈਜਿਕ ਬਾਲ ਸ਼ਤਰੰਜ ਕਿਹਾ ਜਾਂਦਾ ਹੈ। ਬਾਲ ਦੇ ਵਿੱਚ ਇੱਕ ਬਾਲ ਹੈ ਜੋ ਇਹਦੇ ਅੰਦਰ ਹੀ ਤਰਾਸ਼ੀ ਗਈ ਹੈ। ਬਹੁਤ ਸਾਰੀਆਂ ਸ਼ਤਰੰਜਾਂ ਨੇ ਇੱਥੇ ਸਾਡੇ ਕੋਲ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਪਰ ਇਸ ਸ਼ਤਰੰਜ ਨੂੰ ਬਣਾਉਣ ਵਾਲੇ ਜਿਹੜੇ ਵਿਅਕਤੀ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਨਾਲ ਅਸੀਂ ਗੱਲਬਾਤ ਹੈ ਜਿਹੜੀ ਉਹ ਜ਼ਰੂਰ ਕਰਾਂਗੇ। ਸਰ, ਸਭ ਤੋਂ ਪਹਿਲੇ ਤੇ ਆਪਣਾ ਨਾਮ ਦੱਸੋ।
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ।
ਸਰ, ਅਸੀਂ ਦੇਖ ਰਹੇ ਹਾਂ ਤੁਹਾਡੇ ਵੱਲੋਂ ਜਿਹੜੀਆਂ ਬਣਾਈਆਂ ਗਈਆਂ ਸ਼ਤਰੰਜਾਂ ਆਪਣੇ ਆਪ ਦੇ ਵਿੱਚ ਬਹੁਤ ਹੀ ਜ਼ਿਆਦਾ ਖਾਸ ਲੱਗ ਰਹੀਆਂ ਨੇ। ਦੇਖ ਕੇ ਵੀ ਪਤਾ ਲੱਗ ਰਿਹਾ, ਜੇਕਰ ਮੈਨੂੰ ਖੇਡਣੀ ਨਹੀਂ ਆਉਂਦੀ, ਪਰ ਮੇਰਾ ਦਿਲ ਕਰ ਰਿਹਾ ਕਿ ਮੈਂ ਇੱਕ ਸ਼ਤਰੰਜ ਆਪਣੇ ਕੋਲ ਇਸ ਤਰ੍ਹਾਂ ਦੀ ਜ਼ਰੂਰ ਰੱਖਾਂ। ਤੇ ਸਭ ਤੋਂ ਪਹਿਲੇ ਦੱਸੋ ਤੁਸੀਂ ਕਿ ਕਦੋਂ ਤੋਂ ਤੁਸੀਂ ਇਸ ਸ਼ਤਰੰਜ ਦੇ ਨਾਲ ਜੁੜੇ, ਵਪਾਰ ਦੇ ਨਾਲ ਜੁੜੇ, ਤੇ ਅੱਜ ਕਿੱਥੇ ਤੁਸੀਂ ਇਸ ਵਪਾਰ ਨੂੰ ਅੱਗੇ ਲੈ ਕੇ ਆਏ ਹੋ ਤੇ ਪੰਜਾਬ ਦੇ ਵਿੱਚ ਜਾਂ ਪੰਜਾਬ ਦਾ ਨਾਮ ਸ਼ਤਰੰਜ ਦੇ ਮਾਧਿਅਮ ਰਾਹੀਂ ਕਿੱਥੇ ਕਿੱਥੇ ਰੋਸ਼ਨ ਕੀਤਾ ਹੈ?
ਮੈਂ ਸਰ ਬਚਪਨ 'ਚ ਜਦੋਂ ਸਕੂਲ ਟਾਈਮ ਤੋਂ ਸਕੂਲ ਪੜ੍ਹਦਾ ਸੀ, ਸਕੂਲ ਤੋਂ ਆ ਕੇ ਮੈਂ ਡੈਡੀ ਨਾਲ ਕੰਮ ਕਰਾਇਆ ਕਰਦਾ ਸੀ। ਮੇਰੇ ਡੈਡੀ ਵੀ ਚੈਸ ਬਣਾਇਆ ਕਰਦੇ ਸੀਗੇ।
ਤੇ ਮੇਰੇ ਦਾਦਾ ਜੀ ਵੀ ਚੈਸ ਬਣਾਉਂਦੇ ਸੀ, ਉਦੋਂ ਹਾਥੀ ਦੰਦ ਦੀ ਚੈਸ ਬਣਦੀ ਸੀ। ਉਸ ਤੋਂ ਬਾਅਦ ਜਦੋਂ ਹਾਥੀ ਦੰਦ ਬੈਨ ਹੋ ਗਿਆ, ਫਿਰ ਚਿੱਟੇ ਚੰਦਨ ਦੀ ਸ਼ਤਰੰਜ ਬਣਨੀ ਸ਼ੁਰੂ ਹੋਈ। ਚਿੱਟਾ ਚੰਦਨ ਵੀ ਬੰਦ ਹੋ ਗਿਆ, ਫਿਰ ਅਸੀਂ ਲੱਕੜਾਂ ਲੱਭੀਆਂ, ਹੱਡੀ ਦਾ ਕੰਮ ਚੱਲਦਾ ਰਿਹਾ। ਹੁਣ ਅਸੀਂ ਲੱਕੜ ਦੇ ਵਿੱਚ ਬਣਾ ਰਹੇ ਹਾਂ ਤੇ ਇਹ ਮੇਰੀ ਤੀਜੀ ਪੀੜ੍ਹੀ ਹੈ ਵੀ ਮੈਂ ਡੈਡੀ ਵਾਲੇ ਕੰਮ ਨੂੰ ਹੀ ਅੱਗੇ ਕੰਟੀਨਿਊ ਕੀਤਾ, ਉਹ ਚੀਜ਼ਾਂ ਬਣਾ ਰਹੇ ਹਾਂ। ਔਰ ਸ਼ਤਰੰਜ ਅੰਮ੍ਰਿਤਸਰ ਦੀ ਹੀ ਫੇਮਸ ਹੈ ਸਾਰੇ ਵਰਲਡ ਦੇ ਵਿੱਚ। ਅਗਰ ਕੋਈ ਲਗਜ਼ਰੀ ਸੈੱਟ ਜਾਂ ਸ਼ਤਰੰਜ ਕੋਈ ਗੋਰੇ ਜਾਂ ਬਾਹਰ ਦੀਆਂ ਕੰਟਰੀਆਂ ਤੁਸੀਂ ਦੇਖੋਗੇ, ਉਹ ਸਿਰਫ ਤੇ ਸਿਰਫ ਅੰਮ੍ਰਿਤਸਰ ਦੀ ਬਣੀ ਹੋਏਗੀ।
ਇੱਥੋਂ ਤੱਕ ਇਹ ਵੀ ਕਿਹਾ ਜਾਂਦਾ ਕਿ ਜਿਹੜੇ ਵੱਡੇ ਇੰਟਰਨੈਸ਼ਨਲ ਲੈਵਲ ਦੇ ਟੂਰਨਾਮੈਂਟਸ ਨੇ, ਉਹਨਾਂ ਦੇ ਵਿੱਚ ਵੀ ਜਿਹੜੀ ਸ਼ਤਰੰਜ ਵਰਤੀ ਜਾਂਦੀ ਹੈ, ਉਹ ਅੰਮ੍ਰਿਤਸਰ ਦੀ ਬਣੀ ਹੋਈ ਹੀ ਹੁੰਦੀ ਹੈ। ਸੱਚ ਹੈ ਜੀ?
ਜੀ ਬਿਲਕੁਲ ਜੀ। ਜਿਹੜੀ ਚੈਸ ਇੰਡਸਟਰੀ ਆ, ਸਭ ਤੋਂ ਜ਼ਿਆਦਾ ਫੇਮਸ ਕੁਆਲਿਟੀ ਦੇ, ਜੇ ਕੁਆਲਿਟੀ ਦੇ ਹਿਸਾਬ ਨਾਲ ਗੱਲ ਕਰੀਏ ਤੇ ਅੰਮ੍ਰਿਤਸਰ ਦੀ ਕੁਆਲਿਟੀ ਸਭ ਤੋਂ ਵੱਧ ਹੈ। ਤੇ ਧੰਨ ਗੁਰੂ ਰਾਮਦਾਸ ਜੀ ਦੀ ਸਾਡੇ 'ਤੇ ਬਹੁਤ ਦਇਆ ਵਾ ਜੀ। ਮੈਂ ਇਸ ਕਿੱਤੇ ਨਾਲ ਜੁੜਿਆ, ਅਸੀਂ ਵੀ ਬਹੁਤ ਸਾਰੀਆਂ ਚੀਜ਼ਾਂ ਬਣਾਈਆਂ। ਮੈਂ ਪਹਿਲਾਂ ਵਰਲਡ ਰਿਕਾਰਡ ਬਣਾਏ ਵਰਲਡ ਸਮੋਲੈਸਟ ਚੈਸ ਦੇ, ਫਿਰ ਬਲਬ ਦੇ ਵਿੱਚ ਚੈਸ ਬਣਾਈ, ਫਿਰ ਮੈਂ ਸ਼ਤਰੰਜ ਜਿਹੜੀ ਹੈ ਬੋਤਲ ਦੇ ਵਿੱਚ ਬਣਾਈ, ਸੂਈ ਦੇ ਨੱਕੇ ਦੇ ਵਿੱਚ ਦੀ ਚੈਸ ਬਣਾਈ। ਇਹ ਸਾਰੇ ਰਿਕਾਰਡ ਬਣਾਏ, ਫਿਰ ਕਿਤਾਬਾਂ ਦੇ ਵਿੱਚ ਆਏ, ਫਿਰ ਪੰਜਾਬ ਸਰਕਾਰ ਵੱਲੋਂ ਮੈਨੂੰ ਸਟੇਟ ਅਵਾਰਡ ਮਿਲਿਆ। ਫਿਰ ਇੱਦਾਂ ਜਿੱਦਾਂ ਜਿੱਦਾਂ ਮੈਨੂੰ ਲੋਕਾਂ ਨੇ ਮੇਰਾ ਹੌਸਲਾ ਵਧਾਇਆ, ਮੈਨੂੰ ਸ਼ਾਬਾਸ਼ੀ ਦਿੱਤੀ, ਆਪਾਂ ਅੱਗੇ ਕੰਮ ਕਰਦੇ ਰਹੇ। ਔਰ ਲੱਕੜ ਦੇ ਜਿਹੜੇ ਤੁਸੀਂ ਸਕਲਪਚਰ ਚੈਸ ਸੈੱਟ ਦੀ ਗੱਲ ਕਰਦੇ ਹੋ, ਅਲੈਗਜ਼ੈਂਡਰ ਤੇ ਪੋਰਸ, ਜਦੋਂ ਸਿਕੰਦਰ ਸਾਰਾ ਕੁਝ ਜਿੱਤਦਾ ਆ ਰਿਹਾ ਸੀ ਤੇ ਆ ਕੇ ਪੋਰਸ ਨੇ ਇਹਨੂੰ ਹਰਾਇਆ, ਤੇ ਫਿਰ ਉਹ 'ਤੇ ਫਿਲਮ ਵੀ ਬਣੀ ਸਿਕੰਦਰ ਪੋਰਸ। ਫਿਰ ਉਹ ਤੋਂ ਉਹਦੇ ਕਰੈਕਟਰ ਕੱਢੇ ਗਏ, ਫਿਰ ਇਹ ਸੈੱਟ ਬਣੇ ਸਿਕੰਦਰ ਪੋਰਸ, ਰਾਮ ਰਾਵਣ, Alexander the Lord of the Ring chess, ਇਸ ਤਰ੍ਹਾਂ ਬਹੁਤ ਸਾਰੇ ਡਿਜ਼ਾਈਨ। ਫਿਰ ਇਹ ਲੱਕੜ ਨੂੰ ਹੀ ਛਿੱਲਿਆ। ਔਰ ਤੁਸੀਂ ਦੇਖੋ, ਲੱਕੜ ਔਰ ਇੱਕ ਪੱਥਰ ਇਹੋ ਜਿਹੀ ਚੀਜ਼ ਹੈ ਜਿਹਨੂੰ ਸਿਰਫ ਛਿੱਲਿਆ ਜਾ ਸਕਦਾ ਹੈ। ਤੁਸੀਂ ਇਹਦੇ ਨਾਲ ਦੇ ਕਾਸਟਿੰਗ ਵਾਲੇ ਦੇਖ ਲਓਗੇ ਵੀ ਪਿੱਤਲ ਦੇ ਬਣੇ ਆ, ਚਾਂਦੀ ਦੇ, ਸੋਨੇ ਦੇ, ਉਹ ਢਾਲੇ ਗਏ ਨੇ। ਇਹ ਲੱਕੜ ਨੂੰ ਕੱਟ ਕੇ ਬਣਾਏ ਗਏ, ਬਸ ਇਹਦੀ ਸਪੈਸ਼ਲ ਇਹ ਚੀਜ਼ ਹੈ ਵੀ ਇਹ ਛਿੱਲੇ ਗਏ ਨੇ।
ਜਿਹੜੀ ਹੈ ਸ਼ਤਰੰਜ ਦੀ ਆਪਾਂ ਗੱਲ ਕਰ ਰਹੇ ਹਾਂ, ਤਾਂ ਇਹ ਪੋਰਸ ਤੁਸੀਂ ਬਣਾਇਆ ਜੀ?
ਹਾਂਜੀ।
ਤਾਂ ਇਹਨੂੰ ਬਣਾਉਣ ਦੇ ਵਿੱਚ ਕਿੰਨਾ ਸਮਾਂ ਲੱਗਦਾ ਹੈ?
ਇਹ ਭਾਜੀ ਜੇ ਇੱਕ ਸੈੱਟ ਸ਼ੁਰੂ ਕਰੀਏ ਤੇ 25-30 ਦਿਨ, ਮਹੀਨੇ ਦੇ ਵਿੱਚ ਵਿੱਚ ਇੱਕ ਸੈੱਟ ਬਣ ਜਾਂਦਾ।
ਤੇ ਇਹਦੇ ਜਿਹੜੇ ਬਿਲਕੁਲ ਬਾਕੀ ਜਿਹੜੇ ਪਿਆਦੇ ਨੇ, ਬਾਕੀ ਮੋਹਰੇ ਨੇ, ਉਹ ਵੀ ਐਸੇ ਸੇਮ ਸ਼ਕਲ ਦੇ ਬਣਾਏ ਨੇ। ਆਪਣੇ ਆਪ ਦੇ ਵਿੱਚ ਕਿੰਨਾ ਕੁ ਚੈਲੰਜ ਹੁੰਦਾ ਕਿ ਹਰ ਇੱਕ ਦੀ ਸ਼ਕਲ ਹੈ ਜਿਹੜੀ ਉਹ ਦੂਸਰੇ ਦੇ ਨਾਲ ਮੈਚ ਕਰਨੀ?
ਦੇਖੋ ਭਾਜੀ, ਜਦੋਂ ਅਸੀਂ ਅੱਠ ਪੀਸ ਇਕੱਠੇ ਸ਼ੁਰੂ ਕਰਨੇ, ਕਿਉਂਕਿ ਅੱਠ ਪਿਆਦੇ ਆ, ਜਦੋਂ ਇੱਕੋ ਜਿਹੇ ਅਸੀਂ ਕਟਰ ਲਾਉਣੇ ਆ, ਇੱਕੋ ਜਿਹੀ ਚੀਜ਼ ਤਿਆਰ ਕਰਨੀ, ਉਹਦੇ ਨੈਣ ਨਕਸ਼ ਸਾਰੇ ਫਿਰ ਇੱਕੋ ਜਿਹੇ ਆ ਜਾਣੇ ਨੇ। ਤੇ ਇਹ ਫਿਰ ਇੱਕ ਸੈੱਟ ਨੂੰ ਸਾਡਾ ਕੋਈ 20-25 ਦਿਨ ਦੇ ਕਰੀਬ ਕਰੀਬ ਲੱਗ ਜਾਂਦਾ ਇਹਨੂੰ ਤਰਾਸ਼ਣ 'ਤੇ, ਇਹਨੂੰ ਛਿੱਲਣ 'ਤੇ। ਤੇ ਲੋਕ ਬਹੁਤ ਪਸੰਦ ਕਰਦੇ ਆ ਇਹਨੂੰ। ਇਹਦੇ ਵਿੱਚ ਹਾਫ ਫਿਗਰ ਵੀ ਬਣਦੇ ਨੇ ਸਾਡੇ, ਜਿਹਦੇ ਵਿੱਚ ਸਿਰਫ ਅਸੀਂ ਹਾਫ ਫਿਗਰ ਬਣਾਉਂਦੇ, ਥੱਲੇ ਅਸੀਂ ਬੇਸ ਲਾਉਂਦੇ, ਉਹ ਵੀ ਸੈੱਟ ਹੈਗੇ ਨੇ। ਇਹ ਵਾਲਾ ਫੁੱਲ ਫਿਗਰ ਹੈ।
ਤਾਂ ਇਹ ਹਾਫ ਫਿਗਰ ਸੈੱਟ ਹੈ ਜੀ?
ਹਾਂਜੀ।
ਇਹਦੀ ਆਪਾਂ ਚਮਕ ਦੇਖ ਰਹੇ ਹਾਂ, ਚਮਕ ਕਾਫੀ ਹੈ। ਇੱਕ ਕਿ ਲੱਕੜ ਨੂੰ ਦੇਖ ਕੇ ਲੱਗਦਾ ਨਹੀਂ ਲੱਕੜ ਹੈ, ਐਵੇਂ ਲੱਗਦਾ ਜਿਵੇਂ ਜਿੰਨੀ ਗਲੋਸੀ ਫਿਨਿਸ਼ ਹੈ ਕੋਈ ਪਲਾਸਟਿਕ ਹੋਵੇ। ਤਾਂ ਇਹਨੂੰ ਜਿਹੜੀ ਚਮਕ ਹੈ ਕਿਸ ਤਰੀਕੇ ਨਾਲ ਲੈ ਕੇ ਆਉਂਦੇ ਹੋ?
ਭਾਜੀ, ਇੱਥੇ ਨਾ ਅਸੀਂ ਮੈਲਾਮਾਈਨ ਕੋਟਿੰਗ ਵੀ ਕਰਦੇ ਹਾਂ ਕਈਆਂ ਪੀਸਾਂ ਦੇ ਉੱਤੇ। ਤੇ ਕਿਸੇ ਵੇਲੇ ਸਾਨੂੰ ਇੱਥੇ ਐਗਜ਼ੀਬਿਸ਼ਨ 'ਤੇ ਆਹ ਮੁਸ਼ਕਲ ਆਉਂਦੀ, ਲੋਕੀ ਸਾਨੂੰ ਪਲਾਸਟਿਕ ਦਾ ਕਹਿਣ ਲੱਗ ਪਏ ਵੀ ਅਸੀਂ ਫਿਨਿਸ਼ਿੰਗ ਹੀ ਇੰਨੀ ਕਰ ਦਿੰਦੇ ਹਾਂ। ਪਰ ਇਹ ਜੇ ਲੋਕਾਂ ਨੂੰ ਦੱਸੀਦਾ ਜੀ ਭਾਜੀ, ਇੰਨੀ ਫਿਨਿਸ਼ਿੰਗ ਸਿਰਫ ਗੱਲ ਹੈ ਅਸੀਂ ਕੁਆਲਿਟੀ ਵਾਸਤੇ ਕੀਤੀ ਹੈ, ਹੈਗੀ ਹੈ ਲੱਕੜ ਦੀ ਹੈ।
ਕਿਹੜੀ ਕਿਹੜੀ ਲੱਕੜ ਹੈ ਤੁਸੀਂ ਇਹ ਆਪਣੀ ਚੈਸ ਬਣਾਉਣ ਦੇ ਵਿੱਚ ਯੂਜ਼ ਕਰਦੇ ਹੋ?
ਇਹ ਭਾਜੀ ਅਸੀਂ ਬਾਕਸ ਵੁੱਡ ਜਿਹੜੀ ਆ ਅਸੀਂ ਬਿਹਾਰ ਤੋਂ ਲੈ ਕੇ ਆਉਂਦੇ ਹਾਂ, ਅਤੇ ਜਿਹੜੀ ਸ਼ੀਸ਼ਮ ਹੈ ਉਹ ਸਾਡੀ ਇੱਥੋਂ ਪੰਜਾਬ ਦੀ ਹੈ, ਅਤੇ ਜਿਹੜੀ ਐਬਨੀ ਹੈ ਮਹਾਰਾਸ਼ਟਰ ਤੋਂ ਆਉਂਦੀ ਹੈ, ਉੱਧਰ ਕੇਰਲ ਵਾਲੀ ਸਾਈਡ ਤੋਂ ਇਹ ਚੀਜ਼ਾਂ ਲੱਭ ਕੇ ਆਉਂਦੀਆਂ। ਅਤੇ ਜਿਹੜੀ ਲਾਲ ਚੰਦਨ ਆ ਉਹ ਦੂਜੀ ਸਾਊਥ ਵਾਲੀ ਸਾਈਡ ਤੋਂ, ਜਿਵੇਂ ਪੁਸ਼ਪਾ ਮੂਵੀ ਲਾਲ ਚੰਦਨ ਉਹਦੇ ਵਿੱਚ ਜ਼ਿਕਰ ਕੀਤਾ ਗਿਆ, ਉਹ ਲੱਕੜ ਸਾਡੀ ਉੱਥੋਂ ਆਉਂਦੀ ਹੈ। ਫਿਰ ਇਹ ਚੀਜ਼ਾਂ ਉਹਨਾਂ ਲੱਕੜਾਂ ਦੇ ਨਾਲ ਤਿਆਰ ਕੀਤੀਆਂ ਜਾਂਦੀਆਂ।
ਜੇ ਇਹ ਵਾਲੀ ਚੈਸ ਦੀ ਗੱਲ ਕਰੀਏ ਜਿਸ ਦੀ ਤਸਵੀਰਾਂ ਅਸੀਂ ਦੇਖ ਰਹੇ ਹਾਂ, ਮੈਜਿਕ ਬਾਲ ਚੈਸ ਕਿਹਾ ਜਾਂਦਾ ਇਹਨੂੰ, ਇਹ ਆਪਣੇ ਆਪ ਦੇ ਵਿੱਚ ਕਿਉਂ ਖਾਸ ਹੈ ਤੇ ਇਹਨੂੰ ਬਣਾਉਣ 'ਚ ਕਿੰਨਾ ਸਮਾਂ ਲੱਗਦਾ?
ਭਾਜੀ ਚਲੋ ਸਮਾਂ ਤਾਂ ਜਿਹੜਾ ਲੱਗਣਾ ਲੱਗਣਾ, ਇਹ ਖਾਸ ਤਾਂ ਵਾ ਵੀ ਇਹ ਬਾਲ ਦੇ ਵਿੱਚ ਬਾਲ ਆ, ਤਰਾਸ਼ਿਆ ਗਿਆ, ਇਹਦੇ ਵਿੱਚ ਜੋੜ ਕੋਈ ਨਹੀਂ।
ਇਹਦੇ ਵਿੱਚ ਇਨਸਰਟ ਨਹੀਂ ਕੀਤੀ ਗਈ ਬੋਲ ਵਿੱਚ ਹੀ?
ਨਹੀਂ ਜੀ ਨਹੀਂ, ਇਨਸਰਟ ਨਹੀਂ ਕੀਤੀ ਗਈ, ਇਹ ਤਰਾਸ਼ੀ ਗਈ ਹੈ ਤਾਂ ਕਰਕੇ।
ਤਾਂ ਸਾਰੀ ਚੈਸ ਇਸੇ ਤਰੀਕੇ ਨਾਲ ਬਣੀ ਹੈ ਜੀ?
ਹਾਂਜੀ ਸਰ, ਆਹ ਸਾਰੇ ਪਹਿਲਾਂ ਬੋਲਾਂ ਤਿਆਰ ਕੀਤੀਆਂ ਗਈਆਂ, ਫਿਰ ਉਹਨਾਂ ਦੇ ਸੈੱਟ ਤਿਆਰ ਕੀਤੇ ਗਏ ਆ। ਇਹ ਐਬਨੀ ਦੇ ਵਿੱਚ ਮੇਰੇ ਕੋਲ ਸੈੱਟ ਹੈਗਾ, ਇੱਕ ਪਾਸੇ ਐਬਨੀ ਹੈ। ਐਬਨੀ ਇੱਕ ਇਹੋ ਜਿਹੀ ਲੱਕੜ ਹੈ ਜਿਹੜੀ ਪਾਣੀ ਦੇ ਵਿੱਚ ਡੁੱਬ ਜਾਂਦੀ ਹੈ। ਜਦੋਂ ਤਾਜ ਮਹਿਲ ਬਣਿਆ ਸੀ ਉਦੋਂ ਸੀਮੈਂਟ ਨਹੀਂ ਸੀ ਹੁੰਦਾ, ਉਦੋਂ ਉਹਦੀਆਂ ਨੀਹਾਂ ਦੇ ਵਿੱਚ ਐਬਨੀ ਲੱਕੜ ਦੇ ਦਰਖਤ ਲਗਾਏ ਗਏ, ਉੱਥੋਂ ਫਿਰ ਤਾਜ ਮਹਿਲ ਦੀਆਂ ਨੀਹਾਂ ਦੇ ਵਿੱਚ ਐਬਨੀ ਲੱਕੜ ਲਗਾਈ ਗਈ। ਇੱਕ ਇਕੱਲੀ ਸਪੈਸ਼ਲ ਲੱਕੜ, ਜਦੋਂ ਅਸੀਂ ਲੱਕੜ ਨੂੰ ਚੀਰਦੇ ਵਿੱਚੋਂ ਪੱਥਰ ਨਿਕਲਦਾ ਹੈ, ਲੱਕੜ ਦੀ ਵੀ ਇਹ ਕੁਆਲਿਟੀ ਹੈ। ਇਹ ਨੈਚੁਰਲ ਕਲਰ ਹੈ, ਇਹਨੂੰ ਅਸੀਂ ਕੋਈ ਕਲਰ ਜਾਂ ਪੇਂਟ ਨਹੀਂ ਕੀਤਾ, ਇਹਨੂੰ ਛਿੱਲਾਂਗੇ ਤਾਂ ਵੀ ਥੱਲੇ ਇਹੋ ਰੰਗ ਇਹਦਾ, ਇਹੋ ਕਲਰ ਨਿਕਲਣਾ।
ਤਾਂ ਚਾਹੇ ਇਹਨੂੰ ਫਿਨਿਸ਼ਿੰਗ ਵੀ ਕਰੋ ਤਾਂ ਵੀ ਇਹਦਾ ਜਿਹੜਾ ਕਲਰ ਹੈ ਉਹ
ਇਹ ਸਾਡਾ ਰੰਗ ਇਹਦਾ ਇਹੋ ਰਹਿਣਾ ਜੀ, ਇਹ ਲੱਕੜ ਦਾ ਹੀ ਰੰਗ ਆਹ ਵਾਲਾ ਵਾ। ਇਹ ਸਪੈਸ਼ਲ ਸਾਨੂੰ ਲੱਕੜ ਇਹ ਰੰਗ ਦੀ ਲੱਭ ਕੇ ਲਿਆਉਣੀ ਪੈਂਦੀ ਆ, ਕਿਉਂਕਿ ਅਸੀਂ ਬਰਾਊਨ ਵਾਈਟ ਜਾਂ ਕਾਫੀ ਵਾਈਟ ਕੰਬੀਨੇਸ਼ਨ ਅਸੀਂ ਬਣਾਉਣਾ ਹੁੰਦਾ, ਇਹ ਫਿਰ ਲੱਕੜਾਂ ਸਾਨੂੰ ਅਰੇਂਜ ਕਰਨੀਆਂ ਪੈਂਦੀਆਂ।
ਤੇ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਕਿੰਨੀ ਕੁ ਡਿਮਾਂਡ ਹੈ ਜੀ ਇਸ ਚੈਸ ਦੀ? ਤੇ ਬਾਕੀ ਵੀ ਜਿਹੜੀਆਂ ਚੈਸ ਤੁਹਾਡੇ ਵੱਲੋਂ ਤਿਆਰ ਕੀਤੀਆਂ ਜਾਂਦੀਆਂ ਨੇ ਆਪਣੇ ਆਪ ਦੇ ਵਿੱਚ ਕਾਫੀ ਖਾਸ ਲੱਗਦੀਆਂ ਨੇ, ਕਿੰਨਾ ਕੁ ਲੋਕ ਨੇ ਪਸੰਦ ਕਰਦੇ ਨੇ ਕਿ ਇਹਦੇ ਵਾਸਤੇ ਲੋਕ ਪਹਿਲੇ ਵੀ ਤੁਹਾਨੂੰ ਔਡਰ ਦੇ ਕੇ ਜਾਂਦੇ ਨੇ ਕਿ ਸਾਨੂੰ ਇਸ ਤਰੀਕੇ ਦੀ ਚੈਸ ਇੰਨੇ ਸਮੇਂ ਦੇ ਵਿੱਚ ਬਣਾ ਕੇ ਦਿਓ?
ਭਾਜੀ ਜਦੋਂ ਔਡਰ ਆਉਂਦਾ ਉਹਨਾਂ ਨੂੰ ਫਿਰ ਟਾਈਮ ਦੇਈਦਾ ਵੀ ਤੁਹਾਡੀ 3 ਮਹੀਨੇ ਬਾਅਦ, 4 ਮਹੀਨੇ ਬਾਅਦ ਤੁਹਾਡੀ ਵਾਰੀ ਆਏਗੀ, ਕਿਉਂਕਿ ਸਾਡੇ ਕੋਲ ਜਿਹੜਾ ਕੰਮ ਚੱਲਦਾ ਸੀ ਉਹ ਛੱਡ ਕੇ ਐਮਰਜੈਂਸੀ ਕੰਮ ਨਹੀਂ ਕਰਦੇ। ਹੁਣ ਮੇਰੇ ਕੋਲ ਕੰਮ ਹੈ ਜਿਵੇਂ 6 ਮਹੀਨੇ ਸਾਲ ਦਾ ਕੰਮ ਐਡਵਾਂਸ ਪਿਆ, ਇਹ ਖਤਮ ਹੋਏਗਾ, ਅੱਗੋਂ ਅਸੀਂ ਆਰਡਰ ਫੇਰ ਫੜਨਾ। ਟਾਈਮ ਲੱਗਦਾ ਹੈ, ਹਰ ਚੀਜ਼ ਹੱਥ ਨਾਲ ਬਣਦੀ, ਕੋਈ ਮਸ਼ੀਨ ਤਾਂ ਹੈਗੀ ਨਹੀਂ ਹੈ ਵੀ ਇੱਧਰੋਂ ਮਸ਼ੀਨ 'ਚ ਲੱਕੜ ਪਾਈ ਉੱਧਰੋਂ ਚੀਜ਼ਾਂ ਬਣ ਜਾਣੀ। ਇਕੱਲੀ ਇਕੱਲੀ ਚੀਜ਼ ਜੇ ਇੱਕ ਸੈੱਟ ਨੂੰ ਮਹੀਨਾ ਲੱਗਦਾ ਉਹ ਮਹੀਨੇ ਦੇ ਵਿੱਚ ਹੀ ਬਣੇਗਾ। ਜੇ ਦੋ ਸੈੱਟਾਂ ਦਾ ਆਰਡਰ ਉਹ 2 ਮਹੀਨੇ ਦਾ ਟਾਈਮ ਅਸੀਂ ਲਵਾਂਗੇ ਵੀ ਅਗਲੇ ਮਹੀਨੇ ਤੁਹਾਨੂੰ ਆਹ ਚੀਜ਼ ਅਸੀਂ ਬਣਾ ਕੇ ਦੇਵਾਂਗੇ।
ਲੱਗਦਾ ਨਹੀਂ ਕਿ ਜਿਵੇਂ ਅੱਜ ਟੈਕਨੋਲੋਜੀ ਦਾ ਜ਼ਮਾਨਾ ਹੈ ਤਾਂ ਹਰ ਇੱਕ ਚੀਜ਼ ਮਸ਼ੀਨਰੀ ਤਿਆਰ ਹੁੰਦੀ ਹੈ, ਤਾਂ ਤੁਸੀਂ ਵੀ ਚੈਸ ਨੂੰ ਜਿਹੜਾ ਮਸ਼ੀਨਰੀ ਦੇ ਵਿੱਚ ਢਾਲ ਕੇ ਉਸ ਤਰੀਕੇ ਨਾਲ ਤਿਆਰ ਕਰੋ ਕਿ ਬਣ ਸਕਦੀਆਂ ਨੇ ਉਹ ਚੀਜ਼ਾਂ ਮਸ਼ੀਨ ਦੇ ਵਿੱਚ?
ਮਸ਼ੀਨ ਦੇ ਵਿੱਚ ਭਾਜੀ ਬਣ ਸਕਦੀਆਂ ਨੇ, ਲੇਥ ਮਸ਼ੀਨ 'ਤੇ ਟਰਨ ਹੋ ਸਕਦੀਆਂ, ਪਰ ਜਿਹੜੀ ਚੀਜ਼ ਜਿਹੜੇ ਅਸੀਂ ਕਰੈਕਟਰ ਬਣਾਉਣੇ ਆ ਜਾਂ ਕਿਸੇ ਦੇ ਚਿਹਰੇ ਰਲਾਉਣੇ, ਉਹ ਸਾਨੂੰ ਹੱਥ ਨਾਲ ਹੀ ਰਲਾਉਣੇ ਪੈਂਦੇ ਨੇ।
ਉਹ ਮਸ਼ੀਨ ਨਹੀਂ ਤਿਆਰ ਕਰ ਸਕਦੀ?
ਉਹ ਮਸ਼ੀਨ ਨਹੀਂ ਤਿਆਰ ਕਰ ਸਕਦੀ। ਹੁਣ ਤੁਸੀਂ ਆਪਣੀ ਚੈਸ ਬਣਵਾਉਣੀ, ਆਪਣਾ ਚਿਹਰਾ ਬਣਵਾਉਣਾ, ਉਹ 'ਤੇ ਇੱਕ ਆਰਟਿਸਟ ਬਹਿ ਕੇ ਉਹਨੂੰ ਤਰਾਸ਼ੇਗਾ ਅਤੇ ਉਹ ਬਣੇਗਾ। ਮਸ਼ੀਨ ਨੂੰ ਪਹਿਲਾਂ ਇੱਕ ਪ੍ਰੋਡਕਟ ਦੇਣਾ ਪਏਗਾ, ਉਹ ਉਹਦੀ ਸਾਰੀ ਉਹਦੀ ਫਾਈਲ ਬਣੇਗੀ, ਪ੍ਰੋਫਾਈਲ ਬਣੇਗੀ, ਫਿਰ ਉਹਦੇ ਨਾਲ ਦੇ। ਹੁਣ ਤੁਸੀਂ ਬਣਾਇਆ ਵਾ, ਨਾਲ ਹੀ ਕੋਈ ਹੋਰ ਬੰਦਾ ਉਹਨਾਂ ਨੇ ਕਹਿਣਾ ਮੇਰੀ ਬਣਾ ਦਿਓ, ਉਹ ਫਿਰ ਮਸ਼ੀਨ ਦੇ ਵਿੱਚ ਪਹਿਲਾਂ ਤਾਂ ਉਹਨੂੰ ਆਰਟਿਸਟ ਹੀ ਤਿਆਰ ਕਰੇਗਾ, ਭਾਵੇਂ ਉਹ ਤੁਸੀਂ CNC 'ਤੇ ਬਣਵਾ ਲਓ, ਜੋ ਵੀ ਬਣਾ ਲਓ, ਪਹਿਲਾਂ ਉਹਨੂੰ ਕਾਰੀਗਰ ਹੀ ਤਿਆਰ ਕਰਦੇ ਨੇ।
ਅੱਜ ਦੇ ਯੂਥ ਦੀ ਗੱਲ ਕਰੀਏ ਤੇ ਯੂਥ ਦਾ ਇਸ ਗੇਮ ਦੇ ਵਿੱਚ ਕਿੰਨਾ ਕੁ ਰੁਝਾਨ ਹੈ, ਕਿੰਨਾ ਕੁ ਇੰਟਰਸਟ ਲੈਂਦੇ ਨੇ ਤੇ ਕੰਪੀਟੀਸ਼ਨ ਜਿਹੜੇ ਹੁੰਦੇ ਨੇ ਤੇ ਕਿਹੜੀ ਏਜ ਲੈਵਲ ਦੇ ਬੱਚੇ ਨੇ ਤੁਹਾਡੇ ਕੋਲ ਚੈਸ ਖਰੀਦਣ ਆਉਂਦੇ?
ਭਾਜੀ ਸਕੂਲਾਂ ਦੇ ਵਿੱਚ ਇਸ ਚੀਜ਼ ਨੂੰ ਬੜਾ ਭਰਪੂਰ ਹੁੰਗਾਰਾ ਮਿਲਿਆ। ਹਰ ਸਕੂਲ ਦੇ ਵਿੱਚ ਚੈੱਸ ਸਿਖਾਈ ਜਾ ਰਹੀ ਹੈ ਮਾਈਂਡ ਸ਼ਾਰਪ ਕਰਨ ਵਾਸਤੇ ਜਾਂ ਤੁਹਾਡੇ ਬੱਚਿਆਂ ਦੇ, ਕਿਉਂਕਿ ਗਰੋਇੰਗ ਬੱਚੇ ਜਿਹੜੇ ਨੇ ਉਹਨਾਂ ਨੂੰ ਚੈੱਸ ਖੇਡਣੀ ਬੜੀ ਜ਼ਰੂਰੀ ਹੈ। ਸ਼ਾਰਪ ਮਾਈਂਡ ਹੁੰਦਾ ਹੁਣ ਮਾਈਂਡ ਦੀ ਬਹੁਤ ਜ਼ਿਆਦਾ ਐਕਸਰਸਾਈਜ਼ ਹੈ।
ਮਾਈਂਡ ਦੀ ਐਕਸਰਸਾਈਜ਼।
ਹੁਣ ਸਾਊਥ ਵਾਲੀ ਸਾਈਡ 'ਤੇ ਲੋਕਾਂ ਦੇ ਦਿਮਾਗ ਬੜੇ ਤੇਜ਼ ਨੇ, ਉਹ ਚੈੱਸ ਬੜੀ ਖੇਡਦੇ ਆ ਅਤੇ ਕੁਛ ਉਹਨਾਂ ਦਾ ਡਾਈਟ, ਕੋਈ ਖਾਣ ਪੀਣ ਉਹਨਾਂ ਦਾ ਨਾਰੀਅਲ ਦੇ ਨਾਲ ਆ, ਉਹ ਬੜੇ ਸਾਡੇ ਤੋਂ ਦਿਮਾਗੀ ਆ। ਹੁਣ ਜਿਹੜੇ ਪੰਜਾਬ ਵਾਲੇ ਬੰਦੇ ਸੀ, ਇਹ ਬੜੇ ਹੈਲਦੀ ਸੀ, ਹੱਟੇ ਕੱਟੇ ਸੀਗੇ, ਪੈਲੀਆਂ 'ਚ ਕੰਮ ਕਰਦੇ ਸੀ, ਬੜੇ ਜਵਾਨ ਸੀ। ਮਤਲਬ ਇੱਦਾਂ ਇਹ ਸਾਰੀਆਂ ਚੀਜ਼ਾਂ ਬਣੀਆਂ, ਪਰ ਇਹ ਸਾਡੀ ਹੁਣ ਬਾਹਰ ਦੀਆਂ ਕੰਟਰੀਆਂ 'ਚ ਗੋਰੇ ਇਸ ਚੀਜ਼ ਨੂੰ ਬਹੁਤ ਖੇਡਦੇ ਆ। ਹੁਣ ਅੱਜ ਕੱਲ੍ਹ ਤਾਂ ਸਕੂਲਾਂ ਦੇ ਵਿੱਚ ਵੀ ਹਰ ਤੁਸੀਂ ਜੇ 9 ਪੀਰੀਅਡ ਦੇ ਇੱਕ ਪੀਰੀਅਡ ਚੈੱਸ ਦਾ ਵੀ ਹੋਣ ਲੱਗ ਪਿਆ, ਉਹ ਚੈੱਸ ਵੀ ਬੱਚਿਆਂ ਨੂੰ ਖਿਲਾਉਣ ਲੱਗ ਪਿਆ। ਇਹ ਬੱਚਿਆਂ ਦੇ ਮਾਈਂਡ ਨੂੰ ਸ਼ਾਰਪ ਕਰਨ ਦਾ ਇੱਕ ਬੜਾ ਵਧੀਆ ਤਰੀਕਾ ਹੈ ਅਤੇ ਇਹਦੇ ਨਾਲ ਸਾਡੀ ਚੈੱਸ ਇੰਡਸਟਰੀ ਨੂੰ ਹੋਰ ਪ੍ਰਫੁੱਲਿਤ ਹੋ ਰਹੀ ਹੈ, ਹੋਰ ਆਰਡਰ ਆ ਰਹੇ, ਹੋਰ ਅਸੀਂ ਚੀਜ਼ਾਂ ਬਣਾ ਕੇ ਦੇ ਰਹੇ ਹਾਂ। ਇਹ ਚੀਜ਼ਾਂ ਲਾਹੇਵੰਦ ਨੇ ਸਾਡੇ ਵਾਸਤੇ ਵੀ ਅਤੇ ਬੱਚਿਆਂ ਵਾਸਤੇ ਵੀ।
ਇੱਕ ਸਵਾਲ ਇਹ ਵੀ ਕਰਨਾ ਚਾਹਾਂਗਾ, ਕਦੀ ਇਸ ਤਰੀਕੇ ਦਾ ਕੋਈ ਔਡਰ ਤੁਹਾਡੇ ਕੋਲ ਆਇਆ? ਕਿਉਂਕਿ ਵੈਸੇ ਤਾਂ ਅਸੀਂ ਦੇਖ ਰਹੇ ਹਾਂ ਕਿ ਤੁਹਾਡੇ ਦੁਆਰਾ ਜਿਹੜੀਆਂ ਬਣਾਈਆਂ ਗਈਆਂ ਚੈਸ ਨੇ ਕਾਫੀ ਵਧੀਆ ਨੇ, ਪਰ ਇਸ ਤਰੀਕੇ ਦਾ ਕੋਈ ਔਡਰ ਜਿਹਨੂੰ ਤੁਸੀਂ ਸਮਝਿਆ ਹੋਵੇ ਕਿ ਮੇਰੇ ਵਾਸਤੇ ਚੈਲੰਜਿੰਗ ਹੈ ਜਾਂ ਇੱਕ ਔਖਾ ਟਾਸਕ ਹੈ ਇਸ ਚੈਸ ਨੂੰ ਬਣਾਉਣਾ?
ਜੀ ਸਰ, ਐਟਲਾਂਟਾ ਤੋਂ ਇੱਕ ਵਾਰੀ ਮੇਰੇ ਕੋਲ ਪਾਰਟੀ ਆਈ ਸੀਗੀ ਅਤੇ ਉਹਨਾਂ ਨੇ ਮੈਨੂੰ ਇੰਗਲਿਸ਼ ਦੀਆਂ ਮੂਵੀਆਂ ਦਿੱਤੀਆਂ, The Lord of the Ring। ਦੇਖੀ ਜੀ, ਅਸੀਂ ਤਾਂ ਕਦੀ ਦੇਖੀ ਨਹੀਂ ਮੂਵੀ, ਮੈਨੂੰ ਤਾਂ ਪਤਾ ਨਹੀਂ ਸੀ। ਉਹ ਇੱਕ ਰਿੰਗ ਹੁੰਦੀ ਹੈ, ਉਹ ਰਿੰਗ ਦੇ ਮਗਰ ਉਹ ਲੋਕ ਭੱਜਦੇ ਲੜਦੇ ਨੇ, ਸਾਰਾ ਕੁਝ ਕਰਦੇ। ਉਹ ਮੈਂ ਚਾਰ ਮੂਵੀਆਂ ਦੇਖੀਆਂ, ਮੈਨੂੰ ਖਾਸ ਸਮਝ ਤਾਂ ਨਹੀਂ ਲੱਗੀਆਂ, ਪਰ ਉਸ ਮੂਵੀ ਦੇ ਵਿੱਚੋਂ ਮੈਂ ਕਰੈਕਟਰ, ਉਹਨਾਂ ਨੇ ਮੈਨੂੰ ਫਿਰ ਕਿਹਾ ਮੂਵੀਆਂ ਦਿਖਾਉਣ ਤੋਂ ਬਾਅਦ ਇਹਦੇ ਕਰੈਕਟਰ ਕੱਢੋ। ਫਿਰ ਮੈਂ ਉਹ ਬੰਦਿਆਂ ਦੇ ਕਰੈਕਟਰ ਕੱਢੇ। ਫਿਰ ਇਹ ਜਿਹੜੀ ਫਿਲਮ ਸੀ, ਇਹ ਨਿਊਜ਼ੀਲੈਂਡ ਦੇ ਵਿੱਚ ਬਣੀ ਸੀ। ਜਿਹੜਾ ਨਿਊਜ਼ੀਲੈਂਡ ਜਿਸ ਏਰੀਏ 'ਚ ਬਣਾਈ, ਉਹਦਾ ਨਕਸ਼ਾ ਮੈਂ ਆਪਣੇ ਚੈਸ ਬੋਰਡ ਦੇ ਉੱਤੇ ਤਿਆਰ ਕੀਤਾ ਅਤੇ ਉਹਨਾਂ ਦੇ ਕਰੈਕਟਰ ਕੱਢ ਕੇ ਉਹਦਾ ਸਕਲਚਰ ਸੈੱਟ 6 ਇੰਚੀ ਦੇ ਵਿੱਚ ਮੈਂ ਬਣਾਇਆ। ਉਹ ਮੇਰੇ ਵਾਸਤੇ ਬੜਾ ਚੈਲੰਜਿੰਗ ਕੰਮ ਸੀ ਵੀ ਇੰਨੇ ਕਰੈਕਟਰ ਇੱਕ ਚੈੱਸ ਦੇ ਵਿੱਚ ਵਿਖਾਉਣੇ। ਫਿਰ ਉਹ ਮੈਂ ਤਿਆਰ ਕਰਕੇ ਦਿੱਤਾ। ਇਸ ਟਾਈਮ ਮੇਰਾ ਸੈੱਟ ਅਟਲਾਂਟਾ ਦੇ ਵਿੱਚ ਪਿਆ, ਅਮਰੀਕਾ ਦੇ ਵਿੱਚ। ਉਹ ਮੇਰੇ ਲਈ ਬੜਾ ਚੈਲੰਜਿੰਗ ਕੰਮ ਸੀਗਾ।
ਤਾਂ ਬਿਲਕੁਲ ਦੇਖਿਆ ਤੁਸੀਂ ਕਿ ਜਿਹੜੀਆਂ ਬੇਹੱਦ ਖੂਬਸੂਰਤ ਇਹਨਾਂ ਵੱਲੋਂ ਜਿਹੜੀਆਂ ਸ਼ਤਰੰਜ ਨੇ ਉਹ ਤਿਆਰ ਕੀਤੀਆਂ ਗਈਆਂ ਨੇ ਤੇ ਅਸੀਂ ਇਹਨਾਂ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਤੇ ਇਹਨਾਂ ਨਾਲ ਗੱਲ ਵੀ ਕੀਤੀ। ਆਪਣੇ ਆਪ ਦੇ ਵਿੱਚ ਜਿਹੜੀਆਂ ਚੈਸ ਤਿਆਰ ਕੀਤੀਆਂ ਜਾਂਦੀਆਂ ਨੇ ਬਹੁਤ ਖਾਸ ਹੁੰਦੀਆਂ ਨੇ ਤੇ ਕਾਫੀ ਜਿਹੜੀਆਂ ਕਸਟਮਾਈਜ਼ ਲੋਕ ਨੇ ਆਪਣੇ ਤਰੀਕੇ ਨਾਲ ਵੀ ਕਰਵਾਉਂਦੇ ਨੇ ਤੇ ਇਹਨਾਂ ਵੱਲੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣੇ ਵੱਲੋਂ ਬਣਾਈਆਂ ਗਈਆਂ ਚੈਸਾਂ ਲੋਕਾਂ ਨੂੰ ਭੇਜੀਆਂ ਗਈਆਂ, ਕੰਪੀਟੀਸ਼ਨ ਦੇ ਵਿੱਚ ਭੇਜੀਆਂ ਗਈਆਂ। ਤਾਂ ਇੱਕ ਜਿਹੜੀ ਖਾਸ ਚੈਸ ਇਹਨਾਂ ਵੱਲੋਂ ਐਲੈਗਜ਼ੈਂਡਰਾ ਤੇ ਪੋਰਸ ਦੀ ਜਿਹੜੀ ਚੈਸ ਹੈ, ਤਾਂ ਇੱਕ ਮੈਜਿਕ ਬਾਲ ਦੀ ਚੈਸ ਹੈ, ਉਹ ਖਿੱਚ ਦਾ ਕੇਂਦਰ ਜ਼ਰੂਰ ਬਣਦੀ ਹੈ ਜਦ ਵੀ ਇਹਨਾਂ ਦੇ ਕੋਲ ਕੋਈ ਪਹੁੰਚਦਾ। ਤਾਂ ਆਪਣੇ ਆਪ ਦੇ ਵਿੱਚ ਇਹ ਜਿਹੜੀ ਕਲਾ ਹੈ ਇਹ ਵੀ ਇਹਨਾਂ ਦੇ ਕੋਲ ਹੀ ਹੈ, ਕਿਉਂਕਿ ਇਹ ਕੋਈ ਮਸ਼ੀਨਰੀ ਚੈਸ ਨਹੀਂ ਤਿਆਰ ਕੀਤੀ ਗਈ, ਇਹਨੂੰ ਹੱਥਾਂ ਦੇ ਨਾਲ ਤਰਾਸ਼ਿਆ ਗਿਆ। ਤਾਂ ਅੰਮ੍ਰਿਤਸਰ ਤੋਂ ਇਹ ਬਿਲੋਂਗ ਕਰਦੇ ਨੇ ਤੇ ਇਹਨਾਂ ਵੱਲੋਂ ਜਿਹੜੀ ਚੈਸ ਹੈ ਉਹ ਖਾਸ ਤੌਰ ਤੇ ਲੋਕਾਂ ਤੱਕ, ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਈ ਜਾਂਦੀ ਹੈ। ਕੈਮਰਾਮੈਨ ਮਾਨਵ ਦੇ ਨਾਲ ਮੋਹਿਤ ਤਲਵਾਰ ਦਾ summer news, ਅੰਮ੍ਰਿਤਸਰ।